ਠੀਕ ਹੈ ਜੀ।
ਮੈਨੂੰ ਦਸ ਬਾਰਾਂ ਸਾਲ ਹੋ ਗਏ ਨਸ਼ਾ ਕਰਦੇ ਨੂੰ।
ਤੁਹਾਡੀ
ਤੇ ਟੀਕੇ ਟੂਕੇ ਦਾ ਬਸ ਟੀਕੇ ਟੂਕੇ ਲਾਉਣ ਲੱਗ ਗਿਆ। ਇਹ ਨਸ਼ੇ ਨੁਕਸਾਨ ਕਰਕੇ ਜੀ ਘਰ-ਬਾਰ ਵੀ ਮੇਰਾ ਖਰਾਬ ਹੋ ਗਿਆ। ਮੇਰੀ ਮਾਤਾ ਜੀ ਆ ਬਸ ਜਿਹੜਾ ਟਾਈਮ ਪਾਸ ਕਰਾਈ ਜਾਂਦੀ ਹੈ ਵਿਚਾਰੀ। ਮੈਂ ਬਾਲ ਕਟਿੰਗ ਦਾ ਕੰਮ ਕਰਦਾ ਸੀ, ਜਿਹੜਾ ਕਿ ਨਸ਼ੇ ਕਰਕੇ ਅੱਜ ਬੇਕਾਰ ਹੋਇਆ ਪਿਆ। ਨਹੀਂ ਜੀ, ਹੁਣ ਕੀ ਕਰੀਏ, ਜੇ ਨਸ਼ੇ ਛੁੱਟੂਗਾ ਤਾਂ ਕੰਮ ਹੋਊਗਾ ਕੋਈ। ਅੱਧਾ ਚੌਵੀ ਘੰਟੇ ਅਸਰ ਰਹਿੰਦਾ ਉਹ ਗੋਲੀ ਦਾ, ਸੁਬਾਹ ਤੱਕ ਅਸਰ ਰਹਿੰਦਾ ਹੈ, ਸੁਬਾਹ ਖਾਧੀ ਕੱਲ ਸੁਬਾਹ ਤੱਕ ਅਸਰ ਹੋਊਗਾ।
ਠੀਕ।
ਟੈਨਸ਼ਨ ਤਾਂ ਹੁੰਦੀ ਹੈ ਜੀ, ਹੁਣ ਦੇਖਦੇ ਹਾਂ ਆਪਦੇ ਹਾਲਾਤ ਕਿਵੇਂ ਹੋਏ ਪਏ ਆ।
ਠੀਕ ਹੈ।
ਟੈਨਸ਼ਨ ਤਾਂ ਹੁੰਦੀ ਹੈ ਜੀ। ਉਹ ਇਹ ਕਹਿਣਾ ਵੀ ਵੀਰ ਆਪਣਾ ਸਿੱਧੇ ਰਸਤੇ ਪੈ ਜਾਓ, ਆਪਣੀ ਜ਼ਿੰਦਗੀ ਬਚਾਓ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਸੁਖਦੇਵ ਸਿੰਘ ਤੇ ਮੇਰਾ ਅੱਜ ਦਾ ਟੌਪਿਕ ਫਿਰ ਤੋਂ ਹੈ ਨਸ਼ਾ। ਮੈਂ ਪਹਿਲਾਂ ਵੀ ਨਸ਼ੇ ਦੇ ਉੱਪਰ ਵੀਡੀਓ ਬਣਾਈ ਸੀ ਤੇ ਆਪਾਂ ਅਕਸਰ ਦੇਖਦੇ ਹਾਂ ਕਿ ਲੋਕ ਨਸ਼ਾ ਬੰਦ ਕਰਨ ਦੀਆਂ ਗੱਲਾਂ ਕਰਦੇ ਨੇ। ਅਹ ਬੜੇ ਥਾਵਾਂ ਤੋਂ ਨਸ਼- ਨਸ਼ਾ ਜਿਹੜਾ ਹੈਗਾ ਉਹ ਫੜਿਆ ਜਾਂਦਾ ਹੈ, ਵੱਡੀ ਮਾਤਰਾ ਦੇ ਵਿੱਚ ਨਸ਼ਾ ਫੜਿਆ ਜਾਂਦਾ ਹੈ ਤੇ ਰੋਕਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਨਸ਼ਾ ਰੋਕਿਆ ਜਾਵੇ, ਪਰ ਸ- ਅਸਲ ਦੇ ਵਿੱਚ ਅਹ, ਸੱਚਾਈ ਇਹ ਹੈ ਕਿ ਨਸ਼ਾ ਨਹੀਂ ਰੋਕਿਆ ਜਾ ਸਕਦਾ, ਕਿਉਂਕਿ ਨਸ਼ੇ ਦੀ ਵਿਕਰੀ ਤੇ ਪਾਬੰਦੀ ਸਰਕਾਰਾਂ ਲਗਾ ਸਕਦੀਆਂ ਨੇ ਤੇ ਸਰਕਾਰਾਂ ਨਹੀਂ ਲ- ਲਗਾਉਣੀਆਂ ਚਾਹੁੰਦੀਆਂ, ਕਿਉਂਕਿ ਸ਼ੁਰੂਆਤ ਨਸ਼ੇ ਦੀ ਜਿੱਥੋਂ ਹੁੰਦੀ ਹੈ, ਸਭ ਤੋਂ ਵੱਡੀ ਸ਼ੁਰੂਆਤ ਜਿਹੜੀ ਹੈ ਉਹ ਸ਼ਰਾਬ ਤੋਂ ਹੁੰਦੀ ਹੈ, ਬੀਅਰ ਤੋਂ ਹੁੰਦੀ ਹੈ। ਤੇ ਇਹਨਾਂ ਚੀਜ਼ਾਂ ਤੇ ਆਪਾਂ ਪਹਿਲਾਂ ਵੀ ਇੱਕ ਵੀਡੀਓ ਬਣਾਇਆ ਸੀ ਔਰ ਇਸੇ ਟੌਪਿਕ ਤੇ ਦੁਬਾਰਾ ਵੀਡੀਓ ਬਣਾਉਣ ਦਾ ਕਾਰਨ ਇਹ ਹੈ ਕਿ ਅਸੀਂ ਅੱਜ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਇਹੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨੀ ਆ, ਦਿਖਾਉਣੀ ਆ ਤੁਹਾਨੂੰ ਕਿ ਸਭ ਤੋਂ ਪਹਿਲਾਂ ਨਸ਼ੇ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ। ਅਸੀਂ ਨਸ਼ੇ ਦੀ ਸ਼ੁਰੂਆਤ ਨੂੰ ਰੋਕਾਂਗੇ ਤਾਂ ਕਿਤੇ ਜਾ ਕੇ ਨਸ਼ੇ ਤੇ ਕੰਟਰੋਲ ਹੋ ਜਾ ਹੋ ਕੀਤਾ ਜਾ ਸਕਦਾ ਹੈ। ਤੇ ਸਭ ਤੋਂ ਵੱਡੀ ਗੱਲ ਹੈ ਦੋਸਤੋ ਕਿ ਨਸ਼ਾ, ਮੈਨੂੰ ਨਹੀਂ ਲੱਗਦਾ ਕਿ ਨਸ਼ਾ ਜਿਸ ਤਰੀਕੇ ਨਾਲ ਬੰਦ ਕਰਵਾਇਆ ਜਾ ਰਿਹਾ, ਨਹੀਂ ਬੰਦ ਹੋ ਸਕਦਾ ਉਹ। ਔਰ ਦੂਸਰੀ ਗੱਲ ਮੈਂ ਕਹਿਣਾ ਚਾਹੂੰਗਾ ਕਿ ਜੇਕਰ ਅਸੀਂ ਨਸ਼ਾ ਛਡਾ ਜਿਹੜੇ ਕਰਨ ਵਾਲੇ ਆ ਨਸ਼ਾ, ਜਿਹੜੇ ਨੌਜਵਾਨ ਨਸ਼ਾ ਕਰਨ ਕਰ ਰਹੇ ਨੇ, ਜੇ ਨਸ਼ਾ ਬੰਦ ਕਰਾਉਣ ਦੀ ਬਜਾਏ ਉਹਨਾਂ ਨੌਜਵਾਨਾਂ ਤੇ ਧਿਆਨ ਦਿੱਤਾ ਜਾਵੇ, ਉਹਨਾਂ ਨੌਜਵਾਨਾਂ ਦੀ ਕੇਅਰ ਕੀਤੀ ਜਾਵੇ, ਉਹਨਾਂ ਦਾ ਪ੍ਰੋਪਰ ਇਲਾਜ ਕਰਵਾਇਆ ਜਾਵੇ, ਉਹਨਾਂ ਨੂੰ ਐਜੂਕੇਸ਼ਨ ਦਿੱਤੀ ਜਾਵੇ, ਉਹਨਾਂ ਨਾਲ ਬੈਠ ਕੇ ਕਾਉਂਸਲਿੰਗ ਕੀਤੀ ਜਾਵੇ, ਅਜਿਹੇ ਸੈਂਟਰ ਖੋਲੇ ਜਾਣ ਜਿੱਥੇ ਉਹਨਾਂ ਨਾਲ ਅਹ, ਮਤਲਬ ਅਹ, ਅਹ, ਉਹਨਾਂ ਨੂੰ ਪ੍ਰੈਕਟੀਕਲੀ ਸੈਲਫ ਜਿਹੜਾ ਉਹਨਾਂ ਦਾ ਕੌਨਫੀਡੈਂਸ ਆ ਉਹ ਵਧਾਇਆ ਜਾਵੇ, ਤਾਂ ਜੋ ਉਹ ਨਸ਼ਾ ਛੱਡ ਸਕਣ, ਤਾਂ ਫਿਰ ਜਾ ਕੇ ਕਿਤੇ ਨਸ਼ੇ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਤਾਂ ਅੱਜ ਦਾ ਮੇਰਾ ਜਿਹੜਾ ਅਮ, ਅਹ, ਕਾਰਨ ਹੈ ਇਸ ਟੌਪਿਕ ਨੂੰ ਅਹ, ਸ਼ੁਰੂ ਕਰਨ ਦਾ, ਉਹ ਹੈ ਕਿ ਨਸ਼ੇ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ। ਸੋ ਸਾਡੇ ਕੋਲ ਇੱਕ ਵੀਰ ਪਹੁੰਚੇ ਹੋਏ ਨੇ। ਪ੍ਰੈਕਟੀਕਲੀ ਤੁਹਾਨੂੰ ਅਸੀਂ ਅਹ, ਜਿਹੜਾ ਬੰਦਾ ਨਸ਼ਾ ਕਰਦਾ ਉਹ ਕਿਵੇਂ ਕਰਦਾ, ਉਹਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ, ਇੱਕ ਜਰਦੇ ਬੀੜੀ ਤੋਂ ਲੈ ਕੇ ਉਹ ਕਿਵੇਂ ਮੈਡੀਕਲ ਨਸ਼ੇ ਟੀਕਿਆਂ ਤੱਕ ਪਹੁੰਚ ਜਾਂਦਾ ਹੈ, ਇੱਕ ਵੀਰ ਦੇ ਮੂੰਹੋਂ ਅਸੀਂ ਤੁਹਾਨੂੰ ਖੁਦ ਉਹਦੀ ਜ਼ੁਬਾਨੀ ਸੁਣਾਉਂਦੇ ਆ ਔਰ ਕਿਵੇਂ ਉਹ ਆਪਣੇ ਮਤਲਬ ਜਿਹੜਾ ਆਪਣੇ ਸਰੀਰ ਨੂੰ ਵੀ ਖਰਾਬ ਕੀਤਾ, ਆਪਣੇ ਪਰਿਵਾਰ ਨੂੰ ਵੀ ਖਰਾਬ ਕੀਤਾ। ਤੰਗ ਰਿਹਾ ਹੈਗਾ ਕਿ ਮੇਰੀ ਕੋਈ ਹੈਲਪ ਕਰਦੇ ਔਰ ਜਿਹੜਾ ਹੈਗਾ ਮੈਨੂੰ ਜਿਹੜਾ ਨਸ਼ਾ, ਜਿਹੜਾ ਮੇਰਾ ਸਰੀਰ ਜਿਹੜਾ ਮੇਰਾ ਤੰਗ ਹੁੰਦਾ, ਮੈਂ ਪਰੇਸ਼ਾਨ ਹੁੰਦਾ, ਉਹ ਮੇਰਾ ਛੁਡਾਇਆ ਜਾ ਸਕੇ। ਤੇ ਸਾਡੇ ਨਾਲ ਮੌਜੂਦ ਨੇ ਵੀਰ ਜ- ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰੇ, ਸਭ ਤੋਂ ਪਹਿਲਾਂ ਤਾਂ ਅਹ, ਅਹ, ਜਿਹੜੇ ਸਾਡੇ ਵੀਰ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਠੀਕ ਹੈ ਜੀ।
ਮੈਨੂੰ ਜੀ ਦਸ ਬਾਰਾਂ ਸਾਲ ਹੋ ਗਏ ਨਸ਼ਾ ਕਰਦੇ ਨੂੰ।
ਤੁਹਾਡੀ ਵੀਰੇ ਸ਼ੁਰੂਆਤ ਕਿੱਥੋਂ ਹੋਈ ਸੀ ਨਸ਼ੇ ਦੀ?
ਸ਼ੁਰੂਆਤ ਜੀ ਮੇਰੀ ਨਸ਼ੇ ਦੀ ਬੀੜੀ ਤੋਂ ਹੋਈ ਸੀਗੀ। ਉਸ ਤੋਂ ਬਾਅਦ ਮੈਂ ਡਰਿੰਕ ਵਗੈਰਾ ਕਰਨ ਲੱਗ ਗਿਆ, ਨਸ਼ੀਲੀਆਂ ਗੋਲੀਆਂ ਗਾਲੀਆਂ ਖਾਣ ਲੱਗ ਗਿਆ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜੀ ਟੀਕੇ ਟੂਕੇ ਦਾ ਬਸ ਟੀਕੇ ਟੂਕੇ ਲਾਉਣ ਲੱਗ ਗਿਆ। ਇਹ ਨਸ਼ੇ ਦੇ ਨੁਕਸਾਨ ਕਰਕੇ ਜੀ ਘਰ-ਬਾਰ ਵੀ ਮੇਰਾ ਖਰਾਬ ਹੋ ਗਿਆ।
ਠੀਕ ਹੈ।
ਹੁਣ ਅੱਜ ਕੱਲ੍ਹ ਜੀ ਹੁਣ ਕੀ ਕਰੀਏ, ਇੰਨਾ ਪਰੇਸ਼ਾਨ ਆ।
ਨਹੀਂ, ਤੁਹਾਨੂੰ ਲੱਗਦਾ ਵੀ ਤੁਸੀਂ ਨਸ਼ੇ ਕਰਕੇ, ਮਤਲਬ ਕੀ ਕੀ ਤੁਹਾਨੂੰ ਲੱਗਦਾ ਵੀ ਮੈਂ ਬਰਬਾਦੀ ਕਰ ਚੁੱਕਿਆ ਨਸ਼ੇ ਕਰਕੇ ਮੇਰੀ?
ਬਰਬਾਦੀ ਜੀ ਬਰਬਾਦੀ ਹੈ, ਘਰ-ਬਾਰ ਖਰਾਬ ਹੋ ਗਿਆ।
ਠੀਕ ਹੈ। ਤੁਸੀਂ ਵਿਆਹੇ ਹੋ ਨਾ?
ਜਵਾਬ। ਹਾਂਜੀ ਹਾਂਜੀ।
ਠੀਕ ਹੈ। ਬੱਚੇ ਕਿੰਨੇ ਤੁਹਾਡੇ?
ਬੱਚੇ ਇੱਕ ਲੜਕਾ ਇੱਕ ਲੜਕੀ ਹੈ ਜੀ।
ਠੀਕ ਹੈ। ਤੇ ਮਿਸਿਸ ਤੁਹਾਡੇ?
ਉਹ ਉੱਥੇ ਪਿੰਡ ਹੈ ਜੀ।
ਮਤਲਬ ਅਹ, ਤੁਹਾਡੇ ਮਿਸਿਸ ਤੁਹਾਡੇ ਕੋਲੇ ਨਹੀਂ ਰਹਿ ਰਹੇ?
ਨਹੀਂ ਜੀ, ਉੱਥੇ ਨਹੀਂ।
ਇਹ ਵੀ ਨਸ਼ੇ ਦਾ ਕਾਰਨ ਹੀ ਹੈ?
ਹਾਂਜੀ ਹਾਂਜੀ।
ਮੈਂ ਨਸ਼ੇ ਦਾ ਕਰਕੇ ਤੁਹਾਨੂੰ ਉਹ ਤੁਹਾਡੇ ਤੋਂ ਦੂਰ ਹੋਏ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਅ, ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਹੋਰ ਕੌਣ ਆ ਜਿਹੜਾ ਤੁਹਾਡੀ ਕੇਅਰ ਕਰ ਸਕਦਾ ਗਾ, ਮਤਲਬ ਕੇਅਰ ਕਰਦਾ ਤੁਹਾਡੀ? ਤੁਹਾਨੂੰ ਕਮਾਈ ਦਾ ਸਾਧਨ ਜਿਹੜਾ ਹੈਗਾ ਉਹ ਕਿੱਥੋਂ ਆ, ਕਿਵੇਂ ਆ?
ਉਹ ਤਾਂ ਜੀ ਮੇਰੀ ਮਾਤਾ ਜੀ ਆ ਬਸ, ਜਿਹੜਾ ਟਾਈਮ ਪਾਸ ਕਰਾਈ ਜਾਂਦੀ ਹੈ ਵਿਚਾਰੀ। ਦੁਕਾਨਾਂ ਆਪਣੀਆਂ ਕਿਰਾਏ ਤੇ ਦੋ, ਉਹਦਾ ਕਰਕੇ ਟਾਈਮ ਪਾਸ ਹੋਈ ਜਾਂਦਾ।
ਠੀਕ ਠੀਕ ਹੈ।
ਨਹੀਂ ਤਾਂ ਜੀ ਪ- ਪਰੇਸ਼ਾਨੀ ਆ ਬਸ।
ਨਹੀਂ, ਮੈਂ ਮਤਲਬ ਤੁਹਾਡੇ ਕਮਾਈ ਦਾ ਸਾਧਨ ਹੋਰ ਕੋਈ ਨਹੀਂ, ਮਾਤਾ ਹੀ ਮਤਲਬ ਜਿਹੜਾ ਤੁਹਾਡੀ ਮਦਦ ਕਰਦੇ ਆ?
ਹਾਂਜੀ ਹਾਂਜੀ।
ਠੀਕ ਹੈ। ਤੇ ਤੁਸੀਂ ਖੁਦ ਕੀ ਕੰਮ ਕਰਦੇ ਸੀ ਪਹਿਲਾਂ?
ਮੈਂ ਬਾਲ ਕਟਿੰਗ ਦਾ ਕੰਮ ਕਰਦਾ ਸੀ, ਜਿਹੜਾ ਕਿ ਨਸ਼ੇ ਕਰਕੇ ਅੱਜ ਬੇਕਾਰ ਹੋਇਆ ਪਿਆ ਜੀ।
ਮਤਲਬ ਹੁਣ ਤੁਸੀਂ ਕੋਈ ਕੰਮ ਨਹੀਂ ਕਰਦੇ?
ਹਾਂ, ਕੰਮ ਹੁੰਦਾ ਨਹੀਂ ਜੀ ਹੁਣ, ਕੀ ਕਰੀਏ, ਜੇ ਨਸ਼ੇ ਛੁੱਟੂਗਾ ਤਾਂ ਕੰਮ ਹੋਊਗਾ ਕੋਈ।
ਠੀਕ ਹੈ। ਨਹੀਂ, ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਮੈਂ ਨਸ਼ਾ ਛੱਡਾਂ, ਜਾਂ ਤੁਹਾਡਾ ਆਪਦੇ ਦਿਲ ਤੇ ਦਿਮਾਗ 'ਚ ਕਦੇ ਆਉਂਦਾ ਵੀ ਮੈਂ ਨਸ਼ਾ ਛੱਡਾਂ?
ਹਾਂਜੀ, ਨਸ਼ਾ ਛੱਡਣ ਦੀ ਤਾਂ ਕੋਸ਼ਿਸ਼ ਕਰਦੇ ਆ ਜੀ, ਕੀ ਕਰੀਏ ਜੀ।
ਫਿਰ ਛੱਡਦੇ ਕਿਉਂ ਨਹੀਂ? ਵਜ੍ਹਾ ਕੀ ਬਣਦੀ ਹੈ, ਕਾਰਨ ਕੀ ਬਣਦਾ?
ਕਾਰਨ ਜੀ ਬਿਮਾਰ ਪੈ ਜਾਂਦੇ ਆ, ਮਾਨਸਿਕ ਪਰੇਸ਼ਾਨੀ ਵੱਧ ਜਾਂਦੀ ਹੈ।
ਠੀਕ ਹੈ।
ਨੀਂਦ ਨਹੀਂ ਆਉਂਦੀ, ਮਾਨਸਿਕ ਪਰੇਸ਼ਾਨੀ ਵੱਧ ਜਾਂਦੀ ਹੈ।
ਠੀਕ ਹੈ, ਮਤਲਬ ਇਸ ਵਜ੍ਹਾ ਕਰਕੇ ਨਸ਼ਾ ਛੱਡਣੀ ਹੈ।
ਹਾਂ, ਇਸ ਵਜ੍ਹਾ
ਨਹੀਂ, ਜਿਹੜਾ ਜਿਵੇਂ ਹੁਣ ਅਹ, ਜਿਹੜੇ ਜਿਵੇਂ ਸਰਕਾਰੀ ਗੋਲੀਆਂ ਵਗੈਰਾ ਮਿਲਦੀਆਂ ਨਸ਼ਾ ਛੱਡਣ ਵਾਲੀਆਂ ਜਾਂ ਦਵਾਈਆਂ ਮਿਲਦੀਆਂ, ਤੁਸੀਂ ਕਦੇ ਟਰਾਈ ਨਹੀਂ ਕੀਤੀਆਂ, ਜਾਂ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਗਾ?
ਦਿੰਦੇ ਆ, ਉਹ ਵੀ ਨਸ਼ੇ ਵਾਲੀ ਗੋਲੀ ਆ ਜੀ ਦਿੰਦੇ, ਜਿਹੜੀ ਬਰੂਫਨ ਗੋਲੀ।
ਅੱਛਾ, ਉਹ ਵੀ ਨਸ਼ੇ ਵਾਲੀ ਹੈ। ਮਤਲਬ ਉਹਦੇ ਉਹ ਵੀ ਮਤਲਬ ਇੱਕ ਤਰ੍ਹਾਂ ਦਾ ਨਸ਼ਾ ਹੀ ਹੈ।
ਹਾਂ ਜੀ ਵਾਲੀ ਗੋਲੀ ਨਸ਼ੇ ਆ ਜੀ ਵਾਲੀ ਗੋਲੀ।
ਨਹੀਂ, ਜਿਹੜੀ ਉਹ ਮਤਲਬ ਉਹਦੇ ਨਾਲ ਜਿਹੜੀ ਤੁਸੀਂ ਗੋਲੀ ਲੈਂਦੇ ਹੋ, ਉਹਨੂੰ ਯੂਜ਼ ਕਰਨ ਦੇ ਨਾਲ ਤੁਹਾਨੂੰ ਤੁਹਾਡੀ ਬਾਡੀ 'ਚ ਕੀ ਐਕਟੀਵਿਟੀ ਹੁੰਦੀ ਹੈ, ਕੀ ਲੱਗਦਾ ਤੁਹਾਨੂੰ?
ਉਹਦੇ ਫੁਰਤੀ ਆ ਜਾਂਦੀ ਸਰੀਰ ਦੇ ਵਿੱਚ, ਤਾਕਤ ਰਹਿੰਦੀ ਹੈ।
ਠੀਕ ਹੈ।
ਮੰਨ ਲਾ ਕਿ ਤੋੜ ਨਹੀਂ ਲੱਗਦੀ ਕਿਸੇ ਵੀ ਚੀਜ਼ ਦੀ।
ਹਾਂ, ਵੀ ਜਿੰਨਾ ਟਾਈਮ ਤੁਸੀਂ ਖਾਂਦੇ ਹੋ ਓਨਾ ਟਾਈਮ ਠੀਕ ਰਹਿੰਦੇ ਹੋ, ਉਦੋਂ ਬਾਅਦ ਫੇਰ ਉਵੇਂ ਹੀ।
ਹਾਂ, ਬਾਰਾਂ ਅੜਤਾਲੀ ਚੌਵੀ ਘੰਟੇ ਅਸਰ ਰਹਿੰਦਾ ਉਹ ਗੋਲੀ ਦਾ, ਸੁਬਾਹ ਤੱਕ ਅਸਰ ਰਹਿੰਦਾ ਹੈ, ਸੁਬਾਹ ਖਾਧੀ ਕੱਲ ਸੁਬਾਹ ਤੱਕ ਅਸਰ ਰਹੂਗਾ। ਮੰਨ ਲਾ ਅਫੀਮ ਦੀ ਤਰ੍ਹਾਂ ਉਹਦਾ ਅਸਰ।
ਠੀਕ ਹੈ। ਅੱਛਾ, ਵੀ ਮਤਲਬ ਉਹ ਜਦੋਂ ਖਾ ਲਈ ਉਦੋਂ ਅਸਰ ਰਹਿੰਦਾ, ਉਦੋਂ ਬਾਅਦ ਫੇਰ ਉਵੇਂ ਹੀ।
ਹਾਂ, ਜੇ ਇੱਕ ਟਾਈਮ ਖਾ ਲਈ ਕੱਲ ਨੂੰ ਲੋੜ ਪਊ, ਐ ਨਹੀਂ ਵੀ ਜ਼ਿਆਦਾ ਨਸ਼ਾ ਕਰੂਗੀ ਜਾਂ ਪਤਾ ਲੱਗੂ ਬੰਦੇ ਦਾ। ਬੰਦਾ ਐਕਟੀਵੇਟ ਐ ਸਹੀ ਰਹਿੰਦਾ ਬੰਦਾ, ਆਮ ਨਾਰਮਲ ਰਹਿੰਦਾ ਬੰਦਾ।
ਹੂੰ ਹੂੰ। ਠੀਕ ਹੈ।
ਮੰਨ ਲਾ ਜੀ ਨਸ਼ੇ ਦੇ ਅੰਦਰ ਤੋੜ ਹੁੰਦੀ ਹੈ, ਖਤਮ ਹੋ ਜਾਂਦੀ।
ਠੀਕ ਹੈ। ਨਹੀਂ, ਕਦੇ ਕਦੇ ਆਪਣੇ ਆਪ ਤੇ ਐ ਫੀਲ ਨਹੀਂ ਹੁੰਦਾ, ਗੁੱਸਾ ਜਿਹਾ ਨਹੀਂ ਹੁੰਦਾ, ਜਿਵੇਂ ਜੇ ਚੰਗੇ ਭਲੇ ਨੌਜਵਾਨਾਂ ਨੂੰ ਵੀ ਤੁਸੀਂ ਦੇਖਦੇ ਹੋਵੋਗੇ ਵੀ ਵੀ ਐ ਯਾਰ ਆਪ ਆਪਾਂ ਸਰੀਰ ਨੂੰ ਆਪਦੇ ਨੂੰ।
ਹਾਂ, ਆਉਂਦੇ ਹੀ ਐ ਤਾਂ ਟੈਨਸ਼ਨ ਤਾਂ ਟੈਨਸ਼ਨ ਤਾਂ ਹੁੰਦੀ ਹੈ ਜੀ, ਹੁਣ ਦੇਖਦੇ ਆ ਆਪਦੇ ਹਾਲਾਤ ਕਿਵੇਂ ਹੋਏ ਪਏ ਆ।
ਠੀਕ ਹੈ।
ਟੈਨਸ਼ਨ ਤਾਂ ਹੁੰਦੀ ਹੈ ਜੀ, ਕੀ ਕਰੀਏ।
ਸਾਡੇ ਜਿਹੜੇ ਹੋਰ ਜਿਵੇਂ ਤੁ- ਤੁਹਾਡੀ ਏਜ ਕਿੰਨੀ ਹੈ ਜੀ, ਉਮਰ ਕਿੰਨੀ ਹੈ ਇਸ ਵਕਤ ਤੁਹਾਡੀ?
ਮੇਰੀ ਉਮਰ ਜੀ ਆਪਣਾ ਛੱਤੀ ਸਾਲ ਆ ਜੀ।
ਛੱਤੀ ਸਾਲ ਉਮਰ ਹੈ। ਤੇ ਵੀਰੇ, ਜਿਵੇਂ ਅੱਜ ਕੱਲ ਦੇ ਜਿਹੜੇ ਮ, ਅ, ਮੁੰਡੇ ਹੁਣ ਜਿਵੇਂ ਨਵੇਂ ਮੁੰਡੇ ਆਗੇ, ਅਠਾਰਾਂ ਅਠਾਰਾਂ ਸਤਾਰਾਂ ਸਤਾਰਾਂ ਸਾਲਾਂ ਦੀ ਏਜ ਦੇ ਮੁੰਡੇ ਜਿਹੜੇ ਨਵੇਂ ਨਸ਼ਾ ਕਰਦੇ ਆ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਇਹ ਕਹਿਣਾ ਵੀ ਵੀਰ, ਆਪਣਾ ਸਿੱਧੇ ਰਸਤੇ ਪੈ ਜਾਓ, ਆਪਣੀ ਜ਼ਿੰਦਗੀ ਬਚਾਓ।
ਠੀਕ ਹੈ।
ਇਹ ਨਸ਼ਿਆਂ ਦੀ ਬਰਬਾਦੀ ਕਰਕੇ ਅੱਜ ਮੈਂ ਵੀ ਦੁਖੀ ਹੋਇਆ ਪਿਆ, ਘਰ-ਬਾਰ ਉਹ ਖਰਾਬ ਹੋ ਗਿਆ ਮੇਰਾ।
ਹੂੰ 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 ਠੀਕ ਹੈ।
ਠੀਕ ਹੈ।
ਨਹੀਂ, ਮ- ਮਤਲਬ ਤੁਸੀਂ ਕੁੱਲ ਮਿਲਾ ਕੇ ਹੁਣ ਤੁਹਾਡੇ ਕੋਲੇ ਪਛਤਾਵਾ ਵੀ ਮੈਂ ਨਸ਼ਾ ਕੀਤਾ ਤਾਂ ਮੇਰੀ ਲਾਈਫ ਬਰਬਾਦ ਹੋਈ, ਜੇ ਕਾਸ਼ ਮੈਂ ਨਸ਼ਾ ਨਾ ਕਰਦਾ ਹੈ।
ਹਾਂ ਜੀ, ਨਾ ਕਰਦਾ ਹੁੰਦਾ ਤਾਂ।
ਤੇ ਦੋਸਤੋ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਇਹ ਵੀਰ ਹੈਂਡੀਕੈਪਡ ਵੀ ਹੈ ਔਰ ਇਹਨਾਂ ਦੇ ਇੱਕ ਡਿਸੇਬਲ ਨੇ, ਇਹ ਲੱਤ ਪ੍ਰੋਬਲਮ ਇਹਨਾਂ ਦੀ, ਪੋਲੀਓ ਹੋਇਆ ਵਾ ਤੁਹਾਨੂੰ।
ਹਾਂ।
ਠੀਕ ਹੈ। ਇੱਕ ਆਲਰੇਡੀ ਪਹਿਲੇ ਹੀ ਮਾਰ ਸੀਗੀ ਸਰੀਰ ਤੇ, ਪੋਲੀਓ ਸੀਗਾ, ਔਰ ਦੂਸਰੀ ਵੱਡੀ ਮਾਰ ਇਹਨਾਂ ਤੇ ਸਭ ਤੋਂ ਵੱਡਾ ਜਿਹੜਾ ਅਹ, ਅੱਜ ਵਾਇਰਸ ਜਿਹੜਾ ਪੰਜਾਬ ਦੇ ਵਿੱਚ ਵੀ ਵੜਿਆ ਹੋਇਆ ਹੈਗਾ, ਵੈਸੇ ਤਾਂ ਸਾਰੀ ਦੁਨੀਆ ਦੇ ਵਿੱਚ ਹੀ ਹੈ ਪਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਪ੍ਰਚਲਿਤ ਹੋ ਰਿਹਾ ਹੈਗਾ ਨਸ਼ਾ, ਤੇ ਉਸ ਪ੍ਰੋਬਲਮ ਨੇ ਵੀ ਇਹਨੂੰ ਵੀਰ ਨੂੰ ਮਾਰ ਰੱਖਿਆ ਹੈਗਾ। ਤੇ ਅਹ, ਹੋਰ ਤੁਸੀਂ ਮਤਲਬ ਜਿਵੇਂ ਹੁਣ ਹੁਣ ਪ੍ਰੈਜ਼ੈਂਟ ਟਾਈਮ ਕੋਈ ਦਵਾਈ ਵਗੈਰਾ ਲੈ ਰਹੇ ਹੋ ਜਾਂ ਛੱਡਣ ਦੀ ਕੋਸ਼ਿਸ਼ ਕੀਤੀ ਤੁਸੀਂ?
ਨਹੀਂ, ਹੁਣ ਤਾਂ ਮੈਂ ਕੋਈ ਦਵਾਈ ਨਹੀਂ ਲੈ ਰਿਹਾ। ਵੈਸੇ ਹੀ ਮੈਨੂੰ ਹੁਣ ਹੋ ਗਿਆ ਮਹੀਨਾ ਡੇਢ ਮਹੀਨਾ ਹੋ ਗਿਆ, ਮੈਂ ਕੋਈ ਨਸ਼ਾ ਨਹੀਂ ਕਰ ਰਿਹਾ।
ਨਹੀਂ, ਫਿਰ ਤੁਸੀਂ ਛੱਡਿਆ ਕਾਹਦੇ ਨਾਲ?
ਉਹ ਵੀ ਛੱਡਿਆ ਜੀ, ਨੀਂਦ ਨਹੀਂ ਆਉਂਦੀ ਬਸ, ਰਾਤ ਨੂੰ ਨੀਂਦ ਲੇਟ ਆਉਂਦੀ ਹੈ ਜੀ, ਨੀਂਦ ਨਹੀਂ ਆਉਂਦੀ, ਨੀਂਦ ਦੀ ਪਰੇਸ਼ਾਨੀ ਬਾਹਲੀ ਪੈਂਦੀ ਹੈ।
ਮਤਲਬ ਨੀਂਦ ਨਹੀਂ ਆਉਂਦੀ, ਤਕਲੀਫ ਹੁੰਦੀ ਹੈ ਰਾਤ ਨੂੰ।
ਹਾਂ।
ਠੀਕ ਹੈ। ਤੇ ਵੀ ਹੁਣ ਨਸ਼ਾ ਹੁਣ ਤੁਸੀਂ ਕੋਈ ਨਹੀਂ ਕਰ ਰਹੇ?
ਕੋਈ ਨਸ਼ਾ ਨਹੀਂ ਕਰਦਾ ਹੁਣ।
ਕਿੰਨੇ ਚਿਰ ਤੋਂ?
ਮੈਨੂੰ ਡੇਢ ਮਹੀਨਾ ਹੋ ਗਿਆ।
ਡੇਢ ਮਹੀਨਾ ਹੋ ਗਿਆ।
ਹਾਂ।
ਠੀਕ ਹੈ। ਤੇ ਸਾਡੇ ਨਾ ਵੀਰ ਜੀ ਜਿਹੜੇ ਵੀਡੀਓ ਦੇਖ ਰਹੇ ਆ ਸਾਡੇ ਦੋਸਤ, ਕੁਝ ਦੋਸਤ ਇਹਦੇ ਚ ਇਦਾਂ ਦੇ ਵੀ ਹੋਣਗੇ ਜਿਹੜੀ ਤੁਹਾਡੇ ਨਸ਼ਾ ਛੱਡਣ ਦੇ ਵਿੱਚ ਤੁਹਾਡੀ ਹੈਲਪ ਕਰ ਸਕਦੇ ਆ, ਤੇ ਤੁਸੀਂ ਕੀ ਕਹਿਣਾ ਚਾਹੋਗੇ ਸਾਡੇ ਦੋਸਤਾਂ ਨੂੰ ਜਿਹੜਾ ਕੋਈ ਇ- ਇਸ ਤਰ੍ਹਾਂ ਦੀ ਮਦਦ ਕਰਦਾਗਾ, ਨਸ਼ਾ ਛਡਾਉਣ ਵਾਸਤੇ ਕੋਈ ਅੱਗੇ ਆਉਂਦਾਗਾ, ਤੁਸੀਂ ਉਹਨਾਂ ਨੂੰ ਕੀ ਮੈਸੇਜ, ਕੀ ਬੋਲਣਾ ਚਾਹੋਗੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਇਹ ਕਹਿਣਾ ਵੀ ਵੀਰ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਵੀ ਚਲੋ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਨਸ਼ਿਆਂ ਦੇ ਵਿੱਚੋਂ ਬਚ ਜੇ।
ਹੂੰ ਹਾਂ ਹਾਂ ਹੂੰ ਹੂੰ
ਠੀਕ ਹੈ। ਤੇ ਵੀ ਮੇਰਾ ਕੋਈ ਇਲਾਜ ਵਗੈਰਾ ਉਹ ਕਰਵਾ ਦੇਣ ਕੋਈ।
ਵੀ ਤੁਹਾਡੀ ਇਲਾਜ ਦੇ ਵਿੱਚ ਮਤਲਬ ਕੋਈ ਮਦਦ ਕਰਵਾ ਦਿੱਤੀ ਜਾਵੇ।
ਹਾਂ, ਇਲਾਜ ਦੇ ਵਿੱਚ ਮੇਰੀ ਮਦਦ ਕਰ ਦੇਣ।
ਅੱਛਾ ਦੋਸਤੋ, ਸਾਡਾ ਜਿਹੜਾ ਇਹ ਵੀਰ ਹੈਗਾ ਗਾ, ਇਹ ਵੈਸੇ ਤਾਂ ਇਹ ਕਹਿੰਦਾ ਵੀ ਮੇਰਾ ਕੰਟਰੋਲ ਹੈਗਾ ਨਸ਼ੇ ਤੇ ਕਾਫੀ, ਕਿਉਂਕਿ ਸਾਰਾ ਕੁਝ ਬਰਬਾਦ ਕਰਨ ਤੋਂ ਬਾਅਦ ਕੰਟਰੋਲ ਕੀਤਾ ਤਾਂ ਕੀਤਾ ਵੀ ਕੀ ਕੀਤਾ, ਪਰ ਇਹਦੇ 'ਚ ਵੀ ਇਹਦਾ ਵੀ ਕ- ਪਛਤਾਵਾ ਮਤਲਬ ਤੁਹਾਨੂੰ ਹੈਗਾ ਅੱਜ ਵੀ, ਪਰ ਇਹਦੇ 'ਚ ਇਹਨਾਂ ਦਾ ਵੀ ਕੀ ਕਸੂਰ, ਕਿਉਂਕਿ ਨਸ਼ਾ ਛੱਡਣ ਵਾਲੇ ਨੂੰ ਉਹਦੇ ਹਾਲਾਤਾਂ ਦਾ ਪਤਾ ਹੁੰਦਾ।
ਪਛਤਾਵਾ ਅੱਜ ਵੀ ਹੂੰ ਹੂੰ।
ਜਦੋਂ ਇੱਕ ਇਸ ਚੰਦਰੀ ਬਿਮਾਰੀ ਨੂੰ ਬੰਦਾ ਆਪਣੇ ਲੜ ਲਾ ਲੈਂਦਾ ਤਾਂ ਉਹ ਉਹਦੇ ਤੇ ਕੀ ਬੀਤ ਰਹੀ ਹੈ ਉਹੀ ਜਾਣਦਾਗਾ। ਤੇ ਇਸ ਲਈ ਦੋਸਤੋ, ਜੇ ਕੋਈ ਸਾਡਾ ਵੀਰ ਇਹਨਾਂ ਦੀ ਮਦਦ ਕਰ ਸਕਦਾ, ਇਹ ਨਸ਼ਾ ਛੱਡਣਾ ਚਾਹੁੰਦੇ ਆ, ਪ੍ਰੋਪਰਲੀ ਉਹਦੇ ਸਰੀਰ ਨੂੰ ਫਿੱਟ ਕਰਨਾ ਚਾਹੁੰਦੇ ਆ, ਇਹਨਾਂ ਕੋਲੇ ਕੋਈ ਇਨਕਮ ਦਾ ਸੋਰਸ ਨਹੀਂ ਹੈਗਾ, ਇਨਕਮ ਦਾ ਕੋਈ ਸਾਧਨ ਨਹੀਂ ਹੈਗਾਗਾ। ਹੈਂਡੀਕੈਪਡ ਨੇ, ਕਟਿੰਗ ਦਾ ਕੰਮ ਕਰਦੇ ਸੀ ਪਹਿਲਾਂ, ਤੇ ਹੁਣ ਇਹ ਨਸ਼ੇ ਦੇ ਕਰਕੇ ਆਪਦਾ ਕੰਮ ਵੀ ਛੱਡ ਚੁੱਕੇ ਆ ਬਿਲਕੁਲ। ਤੇ ਕਿਸੇ ਤੋਂ ਜੇ ਕੋਈ ਵਧੀਆ ਮਤਲਬ ਵੀਰ ਇਹਨਾਂ ਦਾ ਕੋਈ ਇਲਾਜ ਕਰ ਸਕਦਾ ਤਾਂ ਸਾਡੇ ਨਾਲ ਕੰਟੈਕਟ ਵੀ ਕਰ ਸਕਦਾ। ਵੀਰੇ, ਤੁਹਾਡੇ ਕੋਲੇ ਫੋਨ ਹੈਗਾ ਕੋਈ?
ਹਾਂਜੀ, ਨੰਬਰ ਲਿਖ ਲਓ ਆਪਣਾ ਫੋਨ।
ਨੰਬਰ ਬੋਲ ਦਿਓ ਤੁਸੀਂ, ਦੱਸ ਦਿਓ।
ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਪੰਜ ਇੱਕ ਸੌ ਤਰਵੰਜਾ ਜੀ।
ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਇੱਕ ਸੌ ਤਰਵੰਜਾ।
ਹਾਂਜੀ, ਜ਼ੀਰੋ ਪੰਜ ਇੱਕ ਸੌ ਤਰਵੰਜਾ ਜੀ।
ਦੋਸਤੋ, ਵੀਰ ਨੇ ਨੰਬਰ ਤੁਹਾਨੂੰ ਦੱਸ ਹੀ ਦਿੱਤਾ। ਜੇ ਕੋਈ ਵੀਰ ਇਹਨਾਂ ਦੀ ਨਸ਼ਾ ਛਡਾਉਣ ਦੇ ਵਿੱਚ ਮਦਦ ਕਰ ਸਕਦਾ ਤਾਂ ਇਹਨਾਂ ਨਾਲ ਜ਼ਰੂਰ ਕੰਟੈਕਟ ਕਰਿਓ।
ਤੇ ਅਖੀਰ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਨਸ਼ੇ ਨੂੰ ਰੋਕਣ ਦੀ ਬਜਾਏ ਨੌਜਵਾਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ, ਰਲ ਮਿਲ ਕੇ ਨੌਜਵਾਨਾਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰੀਏ, ਐਜੂਕੇਸ਼ਨ ਦੇ ਕੇ ਉਹਨਾਂ ਨੂੰ ਚੰਗੇ ਰਸਤੇ ਵੱਲ ਲਿਜਾਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਨਸ਼ਾ ਨਹੀਂ ਬੰਦ ਕੀਤਾ ਜਾ ਸਕਦਾ। ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਅੱਜ ਤੁਸੀਂ ਸੜਕਾਂ ਦੇ ਉੱਪਰ ਨਸ਼ਾ ਤਾਂ ਸੁੱਖਾ ਜਿਹਨੂੰ ਆਪਾਂ ਬੋਲਦੇ ਹਾਂ, ਬੂਟੀ ਜਿਹੜੀ ਰੋਡ ਤੇ ਉੱਪਰ ਪੌਦੇ ਲੱਗੇ ਹੁੰਦੇ ਆ ਸੁੱਖੇ ਦੇ, ਉਹ ਕਿੰਨੀ ਮਾਤਰਾ ਦੇ ਵਿੱਚ ਖੜੇ ਹੁੰਦੇ ਨੇ ਲੋਕ, ਉਹ ਉਹ ਜ਼ਿਆਦਾ ਮਾਤਰਾ ਦੇ ਵਿੱਚ ਖੜੇ ਹੁੰਦੇ ਨੇ। ਜਦੋਂ ਚੀਜ਼ ਜ਼ਿਆਦਾ ਮਾਤਰਾ ਦੇ ਵਿੱਚ ਹੋਵੇ ਤਾਂ ਉਹਦੀ ਯੂਜ਼ਿੰਗ ਘਟ ਜਾਂਦੀ ਹੈ। ਸੋ ਇਸ ਲਈ ਦੋਸਤੋ, ਨਸ਼ਾ ਜਿੰਨਾ ਮਰਜ਼ੀ ਆਈ ਜਾਵੇ, ਪਰ ਜਦੋਂ ਨਸ਼ਾ ਕਰਨ ਵਾਲੇ ਨਹੀਂ ਹੋਣਗੇ ਤਾਂ ਨਸ਼ਾ ਵਿਕੇਗਾ ਵੀ ਨਹੀਂ। ਇਸ ਲਈ ਆਪਾਂ ਆਪਣੇ ਘਰਾਂ ਤੋਂ ਸ਼ੁਰੂਆਤ ਕਰੀਏ, ਆਪਾਂ ਆਪਣੇ ਆਸ ਗੁਆਂਢ ਤੋਂ ਸ਼ੁਰੂਆਤ ਕਰੀਏ, ਸਾਡੇ ਨੌਜਵਾਨਾਂ ਨੂੰ ਅਸੀਂ ਖੁਦ ਰੋਕਣ ਦੀ ਕੋਸ਼ਿਸ਼ ਕਰੀਏ, ਉਹਨਾਂ ਨੂੰ ਸਮਝਾਈਏ, ਪੜ੍ਹਾਈਏ, ਉਹਨਾਂ ਨੂੰ ਐਜੂਕੇਸ਼ਨ ਦਈਏ ਤੇ ਹਰ ਵਕਤ ਉਹਨਾਂ ਨੂੰ ਮੋਟੀਵੇਟ ਕਰੀਏ ਕਿ ਕਿਵੇਂ ਉਹ ਨਸ਼ਾ ਛੱਡ ਸਕਦੇ ਆ। ਤੋ ਸੋ ਮੈਂ ਗੁਜ਼ਾਰਿਸ਼ ਕਰੂੰਗਾ ਕਿ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਆਪਾਂ ਹੋਰ ਇਸ ਨਸ਼ੇ ਦੀ ਜਿਹੜੀ ਹੈਗੀ ਆ, ਜਿਹੜੀ ਅੱਜ ਲਹਿਰ ਚੱਲੀ ਹੋਈ ਆ, ਇਹਨੂੰ ਕੰਟਰੋਲ ਕਰ ਸਕੀਏ ਤੇ ਜਿਹੜੇ ਨਸ਼ਾ ਕਰ ਰਹੇ ਨੌਜਵਾਨ ਆ ਉਹਨਾਂ ਨੂੰ ਅਸੀਂ ਬਚਾ ਸਕੀਏ। ਧੰਨਵਾਦ ਦੋਸਤੋ।